ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਇਹ ਗੱਲ ਕਰਨੀ ਹੈ ਕਿ ਜੇਕਰ ਤੁਸੀਂ ਕਣਕ ਦਾ ਜਿੰਨਾ ਮਰਜ਼ੀ ਸੋਹਣਾ ਪਾਲਣ ਪੋਸ਼ਣ ਕੀਤਾ ਆ, ਹਰ ਗੱਲ ਦਾ ਕਣਕ ਨੂੰ ਜਿਹੜੀ ਜਿਹੜੀ ਖੁਰਾਕ ਦੀ ਲੋੜ ਸੀ ਤੁਸੀਂ ਹੁਣ ਤੱਕ ਪਾਈ ਆ, ਪਰ ਜੇਕਰ ਆਹ ਜੋ ਅੱਗੇ ਆਪਾਂ ਗੱਲ ਕਰਾਂਗੇ ਵੀਡੀਓ ਦੇ ਵਿੱਚ, ਇਹ ਤਿੰਨ ਚਾਰ ਨੁਕਤੇ ਤੁਸੀਂ ਗਲਤ ਸਮੇਂ ਤੇ ਵਰਤਤੇ, ਵਰਤੋਗੇ ਜ਼ਰੂਰ, ਹਰ ਕੋਈ ਵਰਤਦਾ, ਪਰ ਆਪਾਂ ਸਹੀ ਸਮੇਂ ਸਿਰ ਸਪਰੇਅ ਆ ਜਿਹੜੀ ਉਹ ਕਈ ਵਾਰੀ ਨਹੀਂ ਕਰਦੇ, ਉਹਦੇ ਨਾਲ ਆਪਾਂ ਨੂੰ ਕਾਫੀ ਨੁਕਸਾਨ ਆ ਜਿਹੜਾ ਉਹ ਹੋ ਜਾਂਦਾ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਾਂ ਉਹੀ ਗੱਲਾਂ ਅੱਗੇ ਡਿਸਕਸ ਕਰਾਂਗੇ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਗੱਲ ਆਪਾਂ ਤੇਲੇ ਦੀ ਹੀ ਕਰਦੇ ਹਾਂ। ਆਪਾਂ ਆਹ ਵਾਲੇ ਖੇਤ ਜਿਹੜਾ ਆਹ ਤੁਸੀਂ ਦੇਖ ਹੀ ਸਕਦੇ ਹੋ, ਮੋਟਰ ਵਾਲਾ, ਇਹ ਵਾਲਾ, ਇਹ ਮੋਟਰ ਤੋਂ ਪਿੱਛੇ ਵਾਲਾ ਖੇਤ, ਇਹ ਸਾਰੇ ਮਤਲਬ ਅਗੇਤੇ ਸੀ, ਇਹਨਾਂ ਉੱਪਰ ਤੇਲਾ ਵੀ ਆ ਜਿਹੜਾ ਆ ਗਿਆ ਸੀ, ਪਰ ਸਪਰੇਅ ਆਪਾਂ ਕਰਤੀ। ਤੇ ਤੁਸੀਂ ਦੇਖ ਸਕਦੇ ਹੋ ਹੁਣ ਐਨ ਸਿੱਟਾ ਜਿਹੜਾ ਕੱਲ੍ਹ ਹੀ ਸਪਰੇਅ ਅਜੇ ਕੀਤੀ ਹੈ ਸ਼ਾਮ ਦੇ ਟਾਈਮ, ਤੇ ਤੇਲਾ ਜਿੱਥੇ ਜਿੱਥੇ ਜਿੰਨਾ ਮਰਜ਼ੀ ਹੈ ਸੀ ਸਾਰਾ ਮਤਲਬ ਮਰ ਚੁੱਕਾ। ਮੈਂ ਕਾਫੀ ਜਗ੍ਹਾ ਫੋਲ ਕੇ ਦੇਖੀ ਆ। ਕਿਸਾਨ ਵੀਰੋ, ਤੇਲੇ ਦਾ ਵਸਾਹ ਨਹੀਂ ਖਾਣਾ। ਜੇਕਰ ਤੁਹਾਡੇ ਖੇਤ ਵਿੱਚ ਤੇਲੇ ਦਾ ਅਟੈਕ ਇੱਕ ਰਾਤ ਲਈ ਮਤਲਬ ਵੱਡਾ ਅਟੈਕ ਹੋ ਜਾਂਦਾ ਤੇ ਤੁਹਾਡੀ ਕਣਕ ਦਾ ਘੱਟ ਤੋਂ ਘੱਟ ਵੀ ਮਤਲਬ ਇੱਕ ਰਾਤ ਦੇ ਵਿੱਚ ਤਿੰਨ ਚਾਰ ਕੁਇੰਟਲ ਕਣਕ ਹੈ ਜਿਹੜੀ ਉਹ ਝਾੜ ਦੇ ਪੱਖੋਂ ਘੱਟ ਹੋ ਸਕਦੀ ਹੈ, ਕਿਉਂਕਿ ਇਹਨੇ ਦੁੱਧ ਆ ਜਿਹੜਾ ਦਾਣੇ ਦੇ ਵਿੱਚ ਭਰਾਉਣਾ, ਉਹਦਾ ਨੁਕਸਾਨ ਕਰਨਾ। ਅੱਗੇ ਸਪਰੇਅ ਤੁਸੀਂ ਪਰ ਇੰਨੀ ਗੱਲ ਆ ਕਿ ਇਹ ਨਹੀਂ ਕਿ ਤੁਸੀਂ ਇਹ ਕਰਨਾ ਕਿ ਸਪਰੇਅ ਸਾਰੇ ਕਰ ਰਹੇ ਆ ਤੇ ਆਪਾਂ ਵੀ ਕਰ ਦਈਏ। ਕਿਸਾਨ ਵੀਰੋ, ਕਣਕ ਇਹ ਵਾਲੀ ਪੋਜੀਸ਼ਨ 'ਚ ਹੋਏ, ਇਹ ਗੱਲ ਦਾ ਖਿਆਲ ਜ਼ਰੂਰ ਰੱਖਿਓ। ਜਿੱਦਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਛਿੱਟੇ ਆ ਜਿਹੜੇ ਉਹ ਸਭ ਤੋਂ ਉੱਪਰ, ਮਤਲਬ ਕਣਕ ਦੇ ਬੂਟੇ ਤੋਂ ਚਾਰ ਪੰਜ ਇੰਚ ਆ ਜਿਹੜਾ ਉੱਪਰ ਆ ਗਏ ਦੇ ਆ। ਇਸੇ ਟਾਈਮ 'ਤੇ ਹੀ ਆਪਾਂ ਸਪਰੇਅ ਆ ਜਿਹੜੀ ਉਹ ਕਰਨੀ ਆ ਤੇ ਤੇਲਾ ਦੇਖ ਲੈਣਾ। ਆ ਵੀ ਨਹੀਂ ਕਿ ਬਾਊਂਡਰੀ ਦੇ ਉੱਪਰ ਕਰ ਦਈਏ, ਵਿੱਚ ਆਪਾਂ ਕਰੀਏ ਨਾ। ਪੰਪ ਤਾਂ ਭਾਵੇਂ ਕਿਸਾਨ ਵੀਰੋ ਅਸਲ ਇੰਜਨ ਵਾਲਾ ਪੰਪ ਹੈ ਨਾ ਜਿਹੜਾ ਹੁਣ ਵਰਤਣ ਦੀ ਲੋੜ ਆ, ਇੱਥੇ ਕਣਕ ਦੇ ਉੱਪਰ ਤੁਸੀਂ ਵਰਤ ਸਕਦੇ ਹੋ। ਕਈ ਸਪਰੇਆਂ ਆਪਾਂ ਪੰਪ ਨਾਲ, ਇਹ ਵਾਲੀ ਨੋਜ਼ਲ ਨਾਲ, ਫੁਹਾਰੇ ਵਾਲੀ ਨਾਲ ਕਰਨ ਦੀ ਨਹੀਂ ਹੁੰਦੀ, ਪਰ ਫਿਰ ਵੀ ਆਪਾਂ ਇਹ ਮਤਲਬ ਇਹਦਾ ਵਰਤੋਂ ਆ ਜਿਹੜੀ ਉਹ ਕਰੀਦਾ, ਫਿਰ ਆਪਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ। ਨੁਕਸ ਆਪਾਂ ਸਪਰੇਅ ਦੀ ਕੰਪਨੀ 'ਚ ਕੱਢੀ ਜਾਈਦਾ, ਪਰ ਹਾਂ ਇੱਥੇ ਫੁਹਾਰੇ ਵਾਲੇ ਪੰਪ ਨਾਲ ਤੁਸੀਂ ਦੋ ਪੰਪ ਲਾ ਸਕਦੇ ਹੋ, ਕਿੱਲੇ ਦੇ ਦੋ ਲਾਣੇ, ਤਿੰਨ ਲਾਣੇ, ਹੈ ਨਾ, ਉਹ ਤੁਹਾਡੀ ਇੱਛਾ। ਅਤੇ ਦਵਾਈ ਵੀ ਕੋਈ ਬਾਹਲੀ ਮਹਿੰਗੀ ਨਹੀਂ ਹੈ ਤੇਲੇ ਦੀ। ਅਤੇ ਇਹੋ ਹੀ ਤੁਸੀਂ ਹੁਣ ਜੇਕਰ ਸ ਸਮੇਂ ਸਿਰ ਕਰ ਗਏ ਤਾਂ ਤੁਹਾਡੀ ਕਣਕ ਨੂੰ ਚੰਗਾ ਝਾੜ ਲੈਣ ਤੋਂ ਕੋਈ ਨਹੀਂ ਰੋਕ ਸਕਦਾ। ਸਭ ਤੋਂ ਜ਼ਿਆਦਾ ਨੁਕਸਾਨ ਹੁਣ ਤੇਲੇ ਨੇ ਹੀ ਕਰਨਾ। ਅਤੇ ਇਹ ਆ ਕਿ ਤੁਸੀਂ ਰੋਜ਼ ਖੇਤ ਵਿੱਚ ਜਾਓ, ਆਹ ਨਹੀਂ ਕਿ ਅੱਜ ਵੇਖ ਆਏ ਅਤੇ ਬਾਅਦ ਵਿੱਚ ਹਫ਼ਤੇ ਬਾਅਦ ਫੇਰ ਗਏ। ਇਹ ਮਤਲਬ ਪਤਾ ਹੀ ਨਹੀਂ ਲੱਗਦਾ ਕਈ ਵਾਰੀ ਇਹ ਸ਼ਾਮ ਨੂੰ ਤੇਲਾ ਖੇਤ ਵਿੱਚ ਨਹੀਂ ਹੁੰਦਾ, ਪਰ ਜਦੋਂ ਆਪਾਂ ਸਵੇਰ ਨੂੰ ਦੇਖੀਦਾ ਤਾਂ ਕਾਫੀ ਮਤਲਬ ਜ਼ਿਆਦਾ ਜ਼ਿਆਦਾ ਇਹਦੀ ਇਹਦੀ ਜਗ੍ਹਾ ਜਿਹੜੀ ਉਹ ਇੱਥੇ ਹੁੰਦੀ ਹੈ ਇਹ ਮੱਕੀ ਦੇ ਵਿੱਚ।
ਅਤੇ ਇੱਕ ਚੇਪਾ ਹੁੰਦਾ, ਉਹ ਤੁਹਾਨੂੰ ਪਤਾ ਹੀ ਹੈ ਕਾਲਾ ਜਿਹਾ ਮਤਲਬ, ਪਰ ਉਹ ਮੀਂਹ ਨਾਲ ਝੜ ਜਾ ਝੜ ਜਾਂਦਾ। ਪਿੱਛੇ ਜਿਹੜਾ ਪਿਛਲੇ ਦਿਨੀਂ ਮੀਂਹ ਪਿਆ, ਹਾਂ ਚੇਪਾ ਆ ਗਿਆ ਸੀ ਸਾਰੇ ਖੇਤਾਂ ਵਿੱਚ, ਪਰ ਉਹ ਮੀਂਹ ਦੇ ਨਾਲ ਜਿਹੜਾ ਉਹ ਝੜ ਗਿਆ। ਅਤੇ ਇਹਦੀ ਤੁਸੀਂ ਸਪਰੇਅ ਭਾਵੇਂ ਦੋ ਪੰਪ ਕਰ ਦਿਓ, ਸਸਤੀ ਜਿਹੀ ਦਵਾਈ ਆ ਅਤੇ ਐਨ ਵਧੀਆ ਤਰੀਕੇ ਨਾਲ ਕੋਈ ਪਾੜਾ ਨਹੀਂ ਛੱਡਣਾ। ਜਿੱਥੇ ਜਿੱਥੇ ਤੁਹਾਨੂੰ ਲੱਗਦਾ ਕਿ ਤੇਲਾ ਆ ਗਿਆ, ਕਣਕ ਆਪਣੀ ਟਾਈਮ ਸਿਰ ਹੈਗੀ ਆ, ਉੱਥੇ ਹੀ ਸਪਰੇਅ ਆ ਜਿਹੜੀ ਉਹ ਕਰੋ। ਆਹ ਨਹੀਂ ਕਿ ਕਣਕ ਅਜੇ ਨਸਾਰਾ ਕਰ ਰਹੀ ਹੋਏ ਅਤੇ ਆਪਾਂ ਤੇਲੇ ਵਾਲੀ ਸਪਰੇਅ ਕਰ ਰਹੀ ਹੋਈਏ। ਇਸ ਅਵਸਥਾ ਦੇ ਵਿੱਚ ਜਦੋਂ ਕਣਕ ਆ ਜਾਂਦੀ ਆ ਉਦੋਂ ਕਰਨੀ। ਦੂਸਰੀ ਗੱਲ ਅੱਗੇ ਆ ਗਈ ਆਪਣੀ ਮਤਲਬ ਕਿ ਐਨ ਪੀ ਕੇ ਸਪਰੇਅ ਦੀ। ਕਿਸਾਨ ਵੀਰੋ, ਐਨ ਪੀ ਕੇ ਸਪਰੇਅ ਜੇਕਰ ਮੰਨ ਲਓ ਤੁਸੀਂ ਪਹਿਲਾਂ ਕੀਤਾ ਤੇਰਾਂ ਜ਼ੀਰੋ ਪੰਤਾਲੀ ਅਤੇ ਹੁਣ ਜਿਹੜਾ ਸਹੀ ਸਮਾਂ ਕਰਨ ਦਾ ਬਾ ਕਰ ਤਾਂ ਉਹਨੂੰ ਜਦੋਂ ਮਰਜ਼ੀ ਸਕਦੇ ਹੋ, ਆਪਾਂ ਦੇਣੀ ਤਾਂ ਕਣਕ ਨੂੰ ਤਾਕਤ ਹੀ ਆ। ਪਾਣੀ ਜ਼ਰੂਰ ਜ਼ਿਆਦਾ ਲਾ ਲਿਓ, ਪਾਣੀ ਘੱਟ ਨਾ ਨਾ ਲਾਇਓ। ਜੇਕਰ ਤੁਸੀਂ ਪਾਣੀ ਘੱਟ ਲਾਇਆ ਤਾਂ ਉਹਦੇ ਨਾਲ ਕੀ ਹੋਣਾ, ਤੁਹਾਨੂੰ ਇਹ ਪ੍ਰੋਬਲਮ ਪੈਣੀ ਆ ਕਿ ਕਣਕ ਦਾ ਜਿਹੜਾ ਝੰਡਾ ਪੱਤਾ ਉਹ ਉਹਦੇ ਉੱਪਰ ਚਿੱਤਰੀ ਜਿਹੀ ਜੰਮ ਜੂਗੀ ਜਾਂ ਕਣਕ ਮਤਲਬ ਸਿੱਟੇ ਆ ਜਿਹੜੇ ਉਹ ਕਾਲੇ ਜਿਹੇ ਹੋ ਜਾਣਗੇ। ਸੋ ਤਾਂ ਕਰਕੇ ਪਾਣੀ ਜ਼ਰੂਰ ਜ਼ਿਆਦਾ ਲਾਉਣਾ ਅਤੇ ਡੇਢ ਕਿੱਲੋ ਤੋਂ ਵੱਧ ਡੋਜ਼ ਆ ਜਿਹੜੀ ਉਹ ਐਨ ਪੀ ਕੇ ਸਪਰੇਅ ਦੀ ਨਹੀਂ ਪਾਣੀ, ਫਿਰ ਹੀ ਤੁਹਾਨੂੰ ਚੰਗਾ ਰਿਜ਼ਲਟ ਆ ਜਿਹੜਾ ਉਹ ਮਿਲੇਗਾ। ਅਤੇ ਜ਼ਿਆਦਾ ਜਿੰਨੀ ਮਰਜ਼ੀ ਪਾ ਲਓ ਅਤੇ ਮਤਲਬ ਉਹ ਨੁਕਸਾਨ ਹੀ ਕਰੂਗੀ, ਫਾਇਦਾ ਉਹਨੇ ਨਹੀਂ ਕਰਨਾ। ਪਰ ਹਾਂ, ਤੇਲੇ ਵਾਲੀ ਸਪਰੇਅ ਜ਼ਿਆਦਾ ਜ਼ਰੂਰੀ ਹੈ ਇਸ ਟਾਈਮ ਤਾਕਤ ਵਾਲੀ ਸਪਰੇਆਂ ਤੋਂ। ਇਸ ਵਾਰ ਕਣਕਾਂ ਠੀਕ ਨੇ, ਮੌਸਮ ਕਣਕ ਦੇ ਹਾਲ ਦੇ ਵਿੱਚ ਆ, ਮਤਲਬ ਕਣਕ ਨੂੰ ਚੰਗਾ ਝਾੜ ਲੈਣ ਦੇ ਵਿੱਚ ਮੌਸਮ ਅਜੇ ਤੱਕ ਤਾਂ ਪੂਰਾ ਐਨ ਸਹਾਈ ਆ। ਅੱਗੇ ਦੇਖੋ ਕੀ ਬਣਦਾ, ਜੇਕਰ ਲਾਸਟ 'ਤੇ ਆ ਕੇ ਗਰਮੀ ਨਹੀਂ ਪੈਂਦੀ, ਮਤਲਬ ਮਾਰਚ ਦੇ ਪੰਦਰਾਂ ਤਰੀਕ ਤੱਕ ਗਰਮੀ ਨਹੀਂ ਪੈਂਦੀ ਟੋਪ ਦੀ, ਤਾਂ ਫਿਰ ਆਪਾਂ ਮਤਲਬ ਕਣਕਾਂ ਆਪਣੀਆਂ ਸੋਹਣਾ ਝਾੜ ਆ ਜਿਹੜਾ ਉਹ ਦੇਣਗੀਆਂ। ਅਤੇ ਅਗਲੀ ਗੱਲ ਆਪਾਂ ਪਾਣੀ ਬਾਰੇ ਕਰਦੇ ਹਾਂ। ਕਿਸਾਨ ਵੀਰੋ, ਪਾਣੀ ਹੈ ਜਿਹੜਾ ਉਹ ਵੀ ਤੁਸੀਂ ਖੇਤ ਦੇਖ ਲਓ ਆਪਣਾ, ਜੇ ਕਣਕ ਤੁਹਾਡੀ ਮਤਲਬ ਇਸ ਅਵਸਥਾ ਦੇ ਵਿੱਚ ਆ ਗਈ ਹੈ ਜਾਂ ਇਹ ਤੋਂ ਜਿਹੜੇ ਅਗਲੇ ਚਾਰ ਪੰਜ ਦਿਨ ਹੋਣੇ ਆ, ਮਤਲਬ ਕਣਕ ਦੀ ਕਟਾਈ ਨੂੰ ਮੰਨ ਲਓ ਵੀਹ ਪੱਚੀ ਦਿਨ ਰਹਿੰਦੇ ਹੋਣ, ਤਾਂ ਤੁਸੀਂ ਉਦੋਂ ਅਵਲ ਦੇ ਮਹੀਨਾ ਹੀ ਉਦੋਂ ਹੀ ਕਣਕ ਨੂੰ ਪਾਣੀ ਲਾਓ। ਜੇਕਰ ਤੁਹਾਡੀ ਮੰਨ ਲਓ ਕਿ ਮਤਲਬ ਕਣਕ ਤੁਹਾਡੀ ਪੰਦਰਾਂ ਦਿਨ ਨੂੰ ਕਟਾਈ ਹੋ ਜਾਣੀ ਹੈ, ਕਣਕ ਮਤਲਬ ਅਗੇਤੀ ਆ, ਉੱਥੇ ਪਾਣੀ ਨਾ ਲਾਓ। ਜਾਂ ਤਾਂ ਕਣਕ ਡਿੱਗੂਗੀ ਜਾਂ ਕਣਕ ਯਕਦਮ ਹੀ ਸੁੱਕ ਜਾਣੀ ਆ ਅਤੇ ਰੰਗ ਕਣਕ ਦਾ ਬਦਲ ਜਾਣਾ। ਫਿਰ ਤੁਸੀਂ ਕਹਿਣਾ ਕਿ ਮਤਲਬ ਪਤਾ ਨਹੀਂ ਇਹਨੂੰ ਕੋਈ ਬਿਮਾਰੀ ਲੱਗ ਗਈ, ਇਹ ਹੋ ਗਿਆ। ਕਿਸਾਨ ਵੀਰੋ, ਪਿਛਲੀ ਵਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਇਹ ਸਿਰਫ ਅਤੇ ਸਿਰਫ ਗਰਮੀ ਜ਼ਿਆਦਾ ਪੈਣ ਲੱਗ ਪਈ ਸੀ। ਕਿਸਾਨ ਵੀਰਾਂ ਨੇ ਇਹ ਸੋਚਿਆ ਕਿ ਗਰਮੀ ਜ਼ਿਆਦਾ, ਆਪਾਂ ਕਣਕ ਨੂੰ ਪਾਣੀ ਲਾ ਦਈਏ, ਪਰ ਕਣਕਾਂ ਰਾਤੋਂ ਰਾਤ ਹੀ ਪੱਕ ਗਈਆਂ ਸੀ, ਪੀਲੀਆਂ ਹੋ ਗਈਆਂ ਸੀ। ਸੋ ਇਹਨੇ ਵੀ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਕੀਤਾ ਸੀ। ਪਾਣੀ ਸਮੇਂ ਸਿਰ ਆ ਜਿਹੜਾ ਉਹ ਤੁਸੀਂ ਜ਼ਰੂਰ ਲਾਉਣਾ। ਮਹੀਨਾ ਪੱਚੀ ਦਿਨ ਕਣਕ ਜੇਕਰ ਤੁਹਾਡੀ ਲੱਗਦਾ ਤੁਹਾਨੂੰ ਕਿ ਪੱਚੀ ਕੁ ਦਿਨ ਤੱਕ ਕਣਕ ਪੱਕ ਜਾਣੀ ਆ, ਅਤੇ ਮੋ ਮੋਟੀ ਜਿਹੀ ਤੁਸੀਂ ਤੇਰਾਂ, ਚੌਦਾਂ, ਪੰਦਰਾਂ ਅਪ੍ਰੈਲ ਦਾ ਅੰਦਾਜ਼ਾ ਲਾ ਸਕਦੇ ਹੋ ਅਤੇ ਪੰਦਰਾਂ ਮਾਰਚ ਹੋ ਗਿਆ ਇੱਕ ਮਹੀਨਾ ਹੈ ਨਾ, ਉਹਦੇ ਤੋਂ ਬਾਅਦ ਪਾਣੀ ਆ ਜਿਹੜਾ ਉਹ ਕਣਕ ਨੂੰ ਨਹੀਂ ਲਾਉਣਾ। ਬਾਕੀ ਤੁਹਾਡੀ ਅਗੇਤੀ ਪਛੇਤੀ ਕਣਕ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਕਿਸਾਨ ਵੀਰੋ, ਪੀਲੀ ਕੁੰਗੀ ਬਾਰੇ ਆਪਾਂ ਜੇਕਰ ਗੱਲ ਕਰੀਏ, ਬੇਸ਼ੱਕ ਤੁਹਾਡੇ ਪਿਛਲੇ ਸਾਲ ਖੇਤ ਵਿੱਚ ਆਈ ਸੀ, ਜਿਹੜਾ ਬੀਜ ਤੁਸੀਂ ਪਿਛਲੇ ਸਾਲ ਲਾਇਆ ਸੀ ਇਸ ਵਾਰ ਵੀ ਉਹੀ ਲਾਇਆ। ਹਾਂ, ਜੇ ਉਹਨੇ ਆਉਣਾ ਹੁੰਦਾ ਹੁਣ ਤੱਕ ਪੀਲੀ ਕੁੰਗੀ ਦਾ ਅਟੈਕ ਆ ਜਿਹੜਾ ਉਹ ਖੇਤਾਂ ਉੱਪਰ ਹੋ ਗਿਆ ਹੋਣਾ ਸੀ। ਇਹ ਇਹ ਜ਼ਿਆਦਾ ਖਤਰਾ ਹੁੰਦਾ ਜਿੱਥੋਂ ਪਹਾੜੀ ਇਲਾਕਾ ਆਪਣਾ, ਮਤਲਬ ਆਪਣੇ ਇੱਥੋਂ ਵੀ ਹਿਮਾਚਲ ਕੋਈ ਬਾਹਲਾ ਜ਼ਿਆਦਾ ਦੂਰ ਨਹੀਂ ਹੈ, ਤੁਸੀਂ ਕਹਿ ਸਕਦੇ ਹੋ ਕਿ ਪੱਚੀ ਤੀਹ ਕਿਲੋਮੀਟਰ ਦੂਰ ਆ ਸਾਰਾ, ਅਤੇ ਇੱਥੇ ਆਪਣੇ ਏਰੀਏ ਦੇ ਵਿੱਚ ਵੀ ਪੀਲੀ ਕੁੰਗੀ ਦਾ ਜਿਹੜਾ ਹਮਲਾ ਉਹ ਹੁੰਦਾ। ਪਰ ਹਾਂ, ਪਿਛਲੇ ਕੋਈ ਪੰਜ ਸੱਤ ਕੋਈ ਤਿੰਨ ਚਾਰ ਸਾਲ ਤੋਂ ਬਿਲਕੁਲ ਹੀ ਜਿਹੜਾ ਅਟੈਕ ਪੀਲੀ ਕੁੰਗੀ ਦਾ ਨਹੀਂ ਹੋਇਆ। ਤਾਂ ਕਰਕੇ ਕਿਸਾਨ ਵੀਰ ਆਪਣੇ ਏਰੀਏ 'ਚ ਤਾਂ ਸਪਰੇਆਂ ਉੱਦਾਂ ਵੀ ਬਹੁਤ ਘੱਟ ਨੇ, ਇਹ ਤਾਂ ਮੈਂ ਪੂਰੇ ਪੰਜਾਬ ਨੂੰ ਲੈ ਕੇ ਤੁਰਦਾ, ਸਪਰੇਆਂ ਬਹੁਤ ਘੱਟ ਕਰਦੇ ਨੇ। ਕਦੀ ਆਪਾਂ ਕਣਕ ਦੇ ਉੱਪਰ ਫੰਗੀਸਾਈਡ ਨਹੀਂ ਕਰਕੇ ਦੇਖਿਆ, ਅਤੇ ਫੰਗੀਸਾਈਡ ਤੋਂ ਵੀ ਤੁਸੀਂ ਬਚੋ ਇਹ, ਕਿਉਂਕਿ ਜੇ ਤੁਹਾਡੇ ਮੰਨ ਲਓ ਬੀਜ ਪੁਰਾਣਾ ਵੀ ਹੈ, ਤੁਹਾਨੂੰ ਡਰ ਹੈ ਕਿ ਹਾਂ ਵੀ ਪੀਲੀ ਕੁੰਗੀ ਨਾ ਪੈ ਜੇ ਜਾਂ ਇੱਦਾਂ, ਕਿਸਾਨ ਵੀਰੋ ਉਹ ਜਿੰਨੀ ਕੁ ਦੀ ਤੁਸੀਂ ਸਪਰੇਅ ਕਰਨੀ ਹੈ, ਜਿੰਨਾ ਖਰਚਾ ਤੁਸੀਂ ਉਹਦੇ ਉੱਪਰ ਕਰ ਦੇਣਾ, ਜਾਂ ਕਣਕ ਦਾ ਬੂਰ ਹੈ ਜਿਹੜਾ ਉਹ ਤੁਸੀਂ ਝਾੜ ਦੇਣਾ, ਜਿੱਦਾਂ ਇਹ ਦੇਖੋ ਕਣਕ ਨੂੰ ਲੱਗਾ ਹੋਇਆ, ਅਤੇ ਉਹਦਾ ਮਤਲਬ ਨੁਕਸਾਨ ਜ਼ਿਆਦਾ ਹੋ ਜਾਣਾ। ਸੋ ਤਾਂ ਕਰਕੇ ਤੁਸੀਂ ਸਪਰੇਅ ਆ ਜਿਹੜੀ ਉਹ ਨਾ ਕਰੋ ਤਾਂ ਚੰਗਾ ਆ ਫੰਗੀਸਾਈਡ ਦੀ। ਤੁਹਾਡਾ ਇਸ ਵਾਰ ਅੰਦਾਜ਼ਾ ਕੋਈ ਨਹੀਂ ਹੈ ਕਿ ਹਾਂ ਪੀਲੀ ਕੁੰਗੀ ਆਉਣ ਦਾ, ਜੇ ਆਉਣਾ ਹੁੰਦਾ ਤਾਂ ਹੁਣ ਤੱਕ ਪੀਲੀ ਕੁੰਗੀ ਦਾ ਅਟੈਕ ਆ ਜਿਹੜਾ ਉਹ ਕਣਕ ਉੱਪਰ ਹੋ ਗਿਆ ਹੋਣਾ ਸੀ। ਸੋ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਹੋਰ ਕਿਸਾਨ ਵੀਰਾਂ ਤੱਕ ਜ਼ਰੂਰ ਕਰਿਓ, ਤੇ ਚੈਨਲ ਆਪਣਾ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੰਗ ਨਾ ਹੋਇਆ ਕਰੋ ਕਿ ਵੀਡੀਓ ਲੰਮੀ ਬਣ ਗਈ, ਪਰ ਹਾਂ ਇੰਨਾ ਜ਼ਰੂਰ ਹੈ ਕਿ ਜਾਣਕਾਰੀ ਤੁਹਾਨੂੰ ਪੂਰੀ ਐਨ ਪ੍ਰੋਪਰ ਦੇਵਾਂਗਾ। ਧੰਨਵਾਦ।